ਬੀਤੇ ਕਲ ਹੋਏ ਕਤਲ ਮਾਮਲੇ 'ਚ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ। 24 ਘੰਟੇ ਤੋਂ ਵੀ ਘੱਟ ਸਮੇਂ 'ਚ ਪੁਲਿਸ ਨੇ ਆਰੋਪੀਆਂ ਨੂੰ ਕੀਤਾ ਕਾਬੂ। ਪੁਰਾਣੀ ਰੰਜਿਸ਼ ਦੇ ਨੇ ਦਿੱਤਾ ਘਟਨਾ ਨੂੰ ਅੰਜਾਮ। ਪੁਲਿਸ ਨੇ ਹਥਿਆਰਾਂ ਸਣੇ ਸੱਤ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ। ਪਹਿਲਾਂ ਵੀ ਆਰੋਪੀਆਂ ਤੇ ਮਾਮਲੇ ਨੇ ਦਰਜ, ਇੱਕ ਫਰਾਰ। ਬੀਤੇ ਕੱਲ ਜ਼ਿਲ੍ਹੇ ਦੇ ਪਿੰਡ ਕੋਠੇ ਮਨਵਾਲ ਵਿਖੇ ਕੁਝ ਲੋਕਾਂ ਵੱਲੋਂ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਵਾਲਿਆਂ ਦੀ ਮੰਨੀਏ ਤਾਂ ਆਰੋਪੀਆਂ ਨੇ ਨੌਜਵਾਨ ਨੂੰ ਘਰੋਂ ਬੁਲਾ ਘਟਨਾ ਨੂੰ ਅੰਜਾਮ ਦਿੱਤਾ। ਦੱਸਦੇ ਚੱਲੀਏ ਕਿ ਇਸ ਕਤਲ ਕਾਂਡ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾ ਰਹੇ ਸੀ ਅਤੇ ਇਸੇ ਦੇ ਚਲਦੇ ਅੱਜ ਸਵੇਰੇ ਪਰਿਵਾਰ ਵੱਲੋਂ ਸਿਵਲ ਹਸਪਤਾਲ ਦੇ ਬਾਹਰ ਧਰਨਾ ਤੇ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਜਿੱਥੇ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਵਾਲਿਆਂ ਨੂੰ ਭਰੋਸਾ ਦਿੱਤਾ ਕਿ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਬਾਅਦ ਪਰਿਵਾਰ ਵੱਲੋਂ ਧਰਨਾ ਚੁੱਕ ਲਿਆ ਗਿਆ। ਇਸੇ ਦੇ ਚਲਦੇ ਐਸਐਸਪੀ ਪਠਾਨਕੋਟ ਵੱਲੋਂ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਰਿਕਾਰਡ ਸਮੇਂ 'ਚ ਇਸ ਕਤਲਕਾਂਡ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ ਅਤੇ 24 ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਮ੍ਰਿਤਕ ਅਤੇ ਆਰੋਪੀ ਪਹਿਲਾਂ ਇੱਕ ਹੀ ਗਰੁੱਪ 'ਚ ਕੰਮ ਕਰਦੇ ਸਨ, ਪਰ ਕੁਝ ਕਾਰਨਾਂ ਦੀ ਵਜ੍ਹਾ ਨਾਲ ਦੋਹਾਂ ਨੇ ਆਪਣੇ ਆਪਣੇ ਕੰਮ ਵੱਖਰਾ ਕਰ ਲਿਆ, ਜਿਸ ਵਜ੍ਹਾ ਨਾਲ ਦੋਹਾਂ ਧਿਰਾਂ 'ਚ ਤਣਾਅ ਰਹਿੰਦਾ ਸੀ ਅਤੇ ਇਸ ਤਣਾਅ ਦੀ ਵਜ੍ਹਾ ਨਾਲ ਬੀਤੇ ਕੱਲ੍ਹ ਆਰੋਪੀਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਜੀ ਸਰ, ਮਨਵਾਲ।
ਕੱਲ ਸ਼ਾਮੀ ਮਨਵਾਲ ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀਖੇਜ਼ ਕਤਲ ਹੋਇਆ। ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਬੇਰਹਿਮੀ ਨਾਲ ਕਤਲ ਹੋਇਆ। ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਲ ਸੀਗੇ, they were unidentified, but ਜਦੋਂ ਇਹ ਇਨਸੀਡੈਂਟ ਹੋਇਆ, immediately police took the cognizance of the incident and under the supervision of SP headquarter, different teams were constituted to nab the accused and ਨਾਲ ਦੇ ਨਾਲ ਦਾ ਅਕਿਊਜ਼ਡ ਜਿਹੜੇ ਇਨਵੋਲਵ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ and FIR number 44 under section 302, 148, 149 Shahpur ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਇਹਦੇ ਵਿੱਚ ਜਿਹੜਾ DSP Dhar Kalan, DSP City, DSP D and DSP headquarter, they were leading these teams and ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ, ਇਹਨਾਂ ਦੀ ਭਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਇਨ 6 ਆਵਰਸ ਅੱਠਾਂ ਚੋਂ ਜਿਹੜੇ ਸੱਤ ਮੁਲਜ਼ਮ ਹੈ, ਉਹ ਵੱਖ-ਵੱਖ ਥਾਵਾਂ ਤੋਂ ਫੜੇ ਗਏ। ਤਾਂ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ, ਇੱਕ ਵਿਨੋਦ ਕੁਮਾਰ ਸੋਨੂ ਦਾਨਾ ਹੈ ਐਂਡ ਜਦੋਂ ਇਹਨੂੰ ਐਪਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ, ਤਾਂ he tried to escape and during that time injuries were inflicted, ਇਹਨੂੰ ਚੋਟ ਲੱਗੀ and as of now he is admitted into the hospital. ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ, ਅਨਿਲ ਕੁਮਾਰ ਉਰਫ ਨਿੱਜਾ ਹੈ, ਰੋਹਿਤ ਹੈਗਾ, ਪਵਨ ਕੁਮਾਰ ਹੈ, ਰਣਜੀਤ ਸਿੰਘ ਹੈ, ਮਨਜੀਤ ਸਿੰਘ ਹੈ, ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ। ਤਾਂ ਇਹ ਬੇਸਿਕਲੀ ਅੱਠ ਬੰਦੇ ਹੈ, ਅੱਠਾਂ ਚੋਂ ਸੱਤ ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ। ਇਹ ਜਿਹੜੇ ਬੰਦੇ ਹੈ, ਇਹਦੇ ਵਿੱਚ ਜਿਹੜੇ ਮੁਲਜ਼ਮ ਹੈਗੇ ਨੇ, ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂ ਦਾਨਾ ਹੈ, ਇਹਦੇ ਬਰਖਲਾਫ ਪਹਿਲਾਂ ਦੇ ਦੋ ਪਰਚੇ ਦਰਜ ਨੇ, 2019 ਦਾ ਇੱਕ, 2020 ਦਾ ਇੱਕ, 23-24 ਦਾ ਇੱਕ ਪਰਚਾ, ਇੱਕ ਐਕਸਾਈਜ਼ ਐਕਟ ਦਾ ਹੈ। ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ, ਉਹਦੇ ਬਰਖਲਾਫ ਵੀ ਇੱਕ 307 ਦਾ ਪੁਰਾਣਾ ਦਰਜ ਹੈ ਔਰ ਇੱਕ ਮਨਜੀਤ ਸਿੰਘ ਹੈ, ਇਹਦੇ ਬਰਖਲਾਫ ਵੀ ਪਰਚਾ ਦਰਜ ਹੈ। ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ, ਜਿਹਦਾ ਕਤਲ ਹੋਇਆ ਕੱਲ, ਤਾਂ ਇਹ ਸਾਰੇ ਪਹਿਲੇ ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਿਦੋਸ਼ੀ ਵੀ ਸੀਗੇ। ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲ ਇੱਕ ਕਨਫਰੰਟੇਸ਼ਨ ਹੋਈ, ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਇਹਨੂੰ ਬੜੀ ਬੇਰਹਿਮੀ ਨਾਲ ਇਹਦਾ ਕਤਲ ਹੋਇਆ। ਇਹਨੂੰ ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ। ਜਦੋਂ ਸਿਵਲ ਹਸਪਤਾਲ ਇਹਨੂੰ ਪਹੁੰਚਾਇਆ ਗਿਆ, ਉੱਥੇ he succumbed to the injuries.
ਕਿਹੜੇ ਸਾਰੇ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਆ ਰਿਕਵਰੀ ਹੋਈ ਸਰ?
ਇਹਦੇ ਵਿੱਚ ਕੁਝ ਕੁਝ ਰਿਕਵਰੀ, ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ, it has been effected and now accused ਜਿਹੜੇ ਹੈਗੇ ਪੁਲਿਸ ਕਸਟਡੀ ਦੇ ਵਿੱਚ ਹੈ, ਉਹਨਾਂ ਨੂੰ।